22 ਤਰੀਕ ਨੂੰ ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ ਔਰ ਇਸ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਵਾ, ਉੱਥੇ ਹੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਵਾ ਇਹ ਭਵਯ ਪ੍ਰੋਗਰਾਮ ਹੋਣ ਜਾ ਰਿਹਾ ਵਾ। ਵਿਦੇਸ਼ਾਂ ਤੋਂ ਵੀ, ਚਾਹੇ ਉਹ ਕੈਨੇਡਾ, ਚਾਹੇ ਉਹ ਆਸਟ੍ਰੇਲੀਆ ਵਾ, ਚਾਹੇ ਉਹ USA ਆ, ਹਰੇਕ ਜਗ੍ਹਾ ਤੋਂ ਜਿਹੜਾ ਵਾ ਉਹ ਸਾਡੇ ਮੀਡੀਆ ਸੋਰਸ ਜਾਣਕਾਰੀ ਦੇ ਰਿਹਾ ਕਿ ਬਹੁਤ ਭਵਯ ਪ੍ਰੋਗਰਾਮ ਜਿਹੜਾ ਵਾ ਉਹ ਹਰ ਦੇਸ਼ ਦੇ ਵਿੱਚ ਹੋਣ ਜਾ ਰਿਹਾ ਵਾ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੀਡੀਆ ਰਿਪੋਰਟਸ ਆ ਰਹੀਆਂ ਨੇ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤ ਘਰ-ਘਰ ਜਾ ਕੇ ਅਕਸ਼ਤ ਪੁਸ਼ਪ ਜਿਹੜੇ ਆ ਉਹ ਰਾਮ ਭਗਤਾਂ ਨੂੰ ਦੇ ਰਹੇ ਆ ਔਰ ਪੂਰੇ ਪੰਜਾਬ ਦੇ ਵਿੱਚ ਵੀ ਇਸ ਵੇਲੇ ਮਾਹੌਲ ਰਾਮਮਈ ਬਣਿਆ ਹੋਇਆ ਵਾ। ਮੈਂ ਇਸ ਵੇਲੇ ਮੌਜੂਦ ਆ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਦੇ ਵਿੱਚ, ਜਿੱਥੇ ਪਿਛਲੇ ਕੋਈ 2 ਹਫ਼ਤਿਆਂ ਤੋਂ ਅੱਤ ਦੀ ਠੰਡ ਦੇ ਬਾਵਜੂਦ ਵੀ ਜਿਹੜਾ ਵਾ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਦਾ ਉਤਸ਼ਾਹ ਦੇਖਣ ਵਾਲਾ ਸੀਗਾ।
ਸ਼ਹਿਰ ਧਾਰੀਵਾਲ ਦੇ ਤਕਰੀਬਨ ਹਰੇਕ ਘਰ ਦੇ ਵਿੱਚ ਜਿਹੜਾ ਵਾ ਅਕਸ਼ਤ ਪੁਸ਼ਪ ਪਹੁੰਚਾਏ ਗਏ ਆ। ਧਾਰਮਿਕ ਸਮਾਗਮ ਦੀ ਅਗਵਾਈ ਜਿਹੜੀ ਆ ਉਹ ਸ਼੍ਰੀ ਨਰਿੰਦਰ ਪਰਿੰਜਾ ਜੀ ਨੇ ਕੀਤੀ ਔਰ ਉਹਨਾਂ ਦੇ ਨਾਲ ਤਕਰੀਬਨ ਸਾਰੇ ਹੀ ਸ਼ਹਿਰ ਦੇ ਲੋਕਾਂ ਨੇ, ਚਾਹੇ ਉਹ ਨੌਜਵਾਨ ਲੜਕੇ ਹੋਣ, ਚਾਹੇ ਮਹਿਲਾਵਾਂ ਹੋਣ, ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਰਹੀਆਂ ਨੇ। ਸੋ ਸ਼ਹਿਰ ਧਾਰੀਵਾਲ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਦੇਖਣ ਨੂੰ ਮਿਲਿਆ। ਕੁਝ ਸਮਾਂ ਪਹਿਲਾਂ ਸ਼ਹਿਰ ਧਾਰੀਵਾਲ ਦੇ ਨਾਮਵਰ ਵਰਮਾ ਪਰਿਵਾਰ ਦੇ ਘਰ ਵੀ ਬੈਂਡ ਬਾਜਿਆਂ ਔਰ ਢੋਲ ਨਗਾੜਿਆਂ ਦੇ ਨਾਲ ਪ੍ਰਭੂ ਰਾਮ ਜੀ ਦੇ ਭਗਤ ਆਏ ਆ ਔਰ ਨਰਿੰਦਰ ਪਰਿੰਜਾ ਜੀ ਦੀ ਅਗਵਾਈ ਹੇਠ ਇਹਨਾਂ ਨੂੰ ਵੀ ਅਕਸ਼ਤ ਪੁਸ਼ਪ ਦੇ ਕੇ ਗਏ ਆ। ਔਰ ਇਸ ਵਰਮਾ ਪਰਿਵਾਰ ਵੱਲੋਂ ਜਿਹੜਾ ਵਾ ਘਰ ਆਏ ਪ੍ਰਭੂ ਰਾਮ ਭਗਤਾਂ ਦਾ ਬਹੁਤ ਨਿੱਘਾ ਔਰ ਬਹੁਤ ਸ਼ਰਧਾ ਦੇ ਨਾਲ ਸਵਾਗਤ ਜਿਹੜਾ ਕੀਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਪ੍ਰਭੂ ਰਾਮ ਭਗਤ ਆਸ਼ੀਸ਼ ਵਰਮਾ ਜੀ ਮੌਜੂਦ ਨੇ। ਸਰ, ਦੱਸ ਦਿਓ, ਕੁਝ ਸਮਾਂ ਪਹਿਲਾਂ ਜੋ ਤੁਹਾਡੇ ਘਰ ਬੜਾ ਇੱਕ ਰਾਮਮਈ ਮਾਹੌਲ ਬਣਿਆ ਔਰ ਤੁਹਾਡੇ ਵੱਲੋਂ ਆਏ ਹੋਏ ਸਾਰੇ ਰਾਮ ਭਗਤਾਂ ਦਾ ਪੂਰੇ ਪਰਿਵਾਰ ਵੱਲੋਂ ਹੀ ਸਵਾਗਤ ਕੀਤਾ ਗਿਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਕਹਿਣਾ ਜਾ ਰਿਹਾ ਹਾਂ ਕਿ ਸਾਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਸਾਡੇ ਘਰ ਰਾਮ ਭਗਤ ਆਏ ਤੇ ਸਾਨੂੰ ਉਹਨਾਂ ਨੇ ਅਕਸ਼ਤ ਤੇ ਫੁੱਲ ਦਿੱਤੇ। ਜੀ। ਤੇ ਬਹੁਤ ਹੀ ਖੁਸ਼ੀ ਹੋਈ ਕਿਉਂਕਿ ਅਸੀਂ ਕਿਸੇ ਕਾਰਨਵਸ਼ ਗਏ ਦੇ ਸੀ ਕਿਤੇ ਤੇ ਸਾਨੂੰ ਸੀਗਾ ਕਿ ਸਾਡੇ ਘਰ ਕੋਈ ਨਹੀਂ ਆਇਆ ਅਕਸ਼ਤ ਦੇਣ, ਤੇ ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਸ਼੍ਰੀ ਪਰਿੰਜਾ ਜੀ ਨੂੰ ਕਿਹਾ ਕਿ ਤੁਸੀਂ ਆਓ ਸਾਡੇ ਘਰ ਤੇ ਸਾਨੂੰ ਦੇ ਕੇ ਜਾਓ ਅਕਸ਼ਤ, ਜਿਸ ਤਰ੍ਹਾਂ ਵੀ ਹੈ। ਤੇ ਉਹਨਾਂ ਨੇ ਬੈਂਡ ਬਾਜਿਆਂ ਦੇ ਨਾਲ ਬਹੁਤ ਹੀ ਵਧੀਆ ਜੀ ਸੰਗਤ ਸਾਰੀ ਆਈ ਸਾਡੇ ਘਰ, ਸਾਨੂੰ ਬਹੁਤ ਖੁਸ਼ੀ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਜਿਹੜੇ ਸਾਡੇ ਘਰ ਆਈ, ਉਹਨਾਂ ਨੇ ਆਪਣੇ ਚਰਨ ਸਾਡੇ ਘਰ ਪਾਏ। ਜੀ। ਤੇ ਹੋਰ ਮੈਂ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ 22 ਤਰੀਕ ਨੂੰ ਤੁਸੀਂ ਬੱਸ ਸਟੈਂਡ ਵਿੱਚ ਸਾਰੇ ਇਕੱਠੇ ਹੋਵੋ ਤੇ ਉੱਥੇ ਰਾਮਮਈ ਮਾਹੌਲ ਬਣਾਓ ਔਰ ਸਾਰੇ ਸਾਰੇ ਸ਼ਹਿਰ ਵਾਸੀ ਉੱਥੇ ਆਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਆਂਟੀ ਵੀ ਮੌਜੂਦ ਨੇ ਔਰ ਇਹਨਾਂ ਨਾਲ ਵੀ ਗੱਲਬਾਤ ਕਰਕੇ ਆਪਾਂ ਜਾਣਨ ਦੀ ਕੋਸ਼ਿਸ਼। ਲੰਬਾ ਸਮਾਂ ਇਹਨਾਂ ਨੇ ਪ੍ਰਭੂ ਸ਼੍ਰੀ ਰਾਮ ਜੀ ਦੀ ਭਗਤੀ ਕੀਤੀ ਆ ਔਰ ਕਿਤੇ ਨਾ ਕਿਤੇ ਬਹੁਤ ਖੁਸ਼ ਨੇ ਕਿ ਇੱਕ ਬਹੁਤ ਵੱਡਾ ਜਿਹੜਾ ਵਾ ਦਿਨ ਉਹ ਦੇਖਣ ਜਾ ਰਹੇ ਆ ਔਰ 22 ਤਰੀਕ ਨੂੰ ਜੋ ਮੰਦਿਰ ਦੀ ਅਯੋਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ, ਉਸ ਨੂੰ ਲੈ ਕੇ ਆਂਟੀ ਦੇ ਮਨ ਵਿੱਚ ਇੱਕ ਬੜਾ ਚਾਅ ਵਾ ਔਰ ਕੱਲੇ ਕੱਲੇ ਆਏ ਹੋਏ ਰਾਮ ਭਗਤ ਨੂੰ ਇਹਨਾਂ ਨੇ ਜੀ ਆਇਆਂ ਨੂੰ ਆਖਿਆ ਜਦੋਂ ਸਾਰੇ ਕੁਝ ਸਮਾਂ ਪਹਿਲਾਂ ਇਸ ਘਰ ਦੇ ਵਿੱਚ ਹੋ ਕੇ ਗਏ ਆ। ਆਂਟੀ ਜੀ, ਥੋੜਾ ਦੱਸ ਦਿਓ ਕਿੱਦਾਂ ਦਾ ਮਹਿਸੂਸ ਕਰ ਰਹੇ ਜੇ ਜਿਹੜਾ 22 ਤਰੀਕ ਨੂੰ ਕੁਝ ਦਿਨ ਹੀ ਬਚੇ ਆ ਹੁਣ ਤੇ, ਔਰ ਪ੍ਰਭੂ ਰਾਮ ਜੀ ਆਪਣੇ ਇੱਕ ਭਵਯ ਮੰਦਿਰ ਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਆ, ਇਸ ਨੂੰ ਲੈ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਡੇ ਘਰ ਜਦੋਂ ਅਕਸ਼ਤ ਦੇਣ ਆਏ ਤੇ ਸਾਡੇ ਘਰ ਚਰਨ ਪਾਏ ਉਹਨਾਂ ਨੇ, ਰਾਮ ਜੀ ਦਾ ਸੰਦੇਸ਼ਾ ਮਿਲਿਆ ਤੇ ਬਹੁਤ ਖੁਸ਼ ਹੋਏ ਅਸੀਂ, ਕਿਉਂਕਿ ਮੈਂ ਉਸ ਦਿਨ ਦੀ ਸਾਨੂੰ ਖੁਸ਼ੀ ਹੋਈ ਜਦੋਂ ਦਾ ਅਸੀਂ ਸੁਣਿਆ ਦਾ ਨਾ ਕਿ ਰਾਮ ਮੰਦਿਰ ਬਣ ਰਿਹਾ ਅਯੋਧਿਆ 'ਚ, ਤੇ ਅਸੀਂ ਬਹੁਤ ਖੁਸ਼ ਹਾਂ ਅੰਦਰੋਂ, ਕਿਉਂਕਿ ਅਸੀਂ ਰਾਮ ਦੇ ਹੀ ਤੇ ਭਗਤ ਹਾਂ, ਰਾਮ ਦੀ ਤੇ ਪੂਜਾ ਕਰਦੇ ਹਾਂ। ਜੀ। ਇਸ ਕਰਕੇ ਅਸੀਂ ਜੋ ਇੱਕ ਵਾਰੀ ਗਏ ਸੀ ਅਯੋਧਿਆ, ਜਾਣ ਦਾ ਸਾਨੂੰ ਮੌਕਾ ਮਿਲਿਆ ਸੀ। ਜੀ। ਤੇ ਉੱਥੇ ਦੇਖਿਆ ਕਿ ਹਰ ਟਾਈਮ ਰਾਮ ਰਾਮ ਬੋਲਦੇ ਆ। ਉਹ ਰਾਤ ਨੂੰ ਵੀ ਤੇ ਦਿਨ ਨੂੰ ਵੀ। ਜੀ। ਦਿਨ ਰਾਤ ਢੋਲ ਵੱਜਦਾ ਤੇ ਰਾਮ ਰਾਮ ਬੋਲਦੇ ਸਾਰੇ ਭਗਤ।
ਆਂਟੀ, ਜਦੋਂ ਤੁਸੀਂ ਉੱਥੇ ਗਏ ਕਾਫੀ ਸਮਾਂ ਪਹਿਲਾਂ, ਉਦੋਂ ਦੇ ਔਰ ਹੁਣ ਦੇ ਜਦੋਂ ਆਪਾਂ ਸੋਸ਼ਲ ਮੀਡੀਆ ਵਿੱਚ ਦੇਖਦੇ ਆਂ ਤੇ ਮੰਦਿਰ ਵੀ ਨਵਾਂ ਬਣ ਗਿਆ, ਤਮਾਮ ਰੇਲਵੇ ਸਟੇਸ਼ਨ ਵੀ ਔਰ ਏਅਰਪੋਰਟਸ ਵੀ ਬਣ ਰਹੇ ਆ, ਬਹੁਤ ਉੱਥੇ ਡਿਵੈਲਪਮੈਂਟ ਹੋਈ ਆ। ਅੱਜ ਜਦੋਂ ਤੁਸੀਂ ਉਹ ਪਹਿਲੀ ਅਯੋਧਿਆ ਨਗਰੀ ਨੂੰ ਦੇਖਿਆ ਔਰ ਅੱਜ ਦੇ ਸਮੇਂ ਵਿੱਚ ਵੀ ਜਦੋਂ ਤੁਸੀਂ ਮੋਬਾਈਲ ਜਾਂ ਨਿਊਜ਼ ਚੈਨਲਾਂ ਦੇ ਵਿੱਚ ਦੇਖ ਰਹੇ ਹੋ, ਤੇ ਕੀ ਫਰਕ ਤੁਹਾਨੂੰ ਨਜ਼ਰ ਆ ਰਿਹਾ ਵਾ ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਸਾਨੂੰ ਇਹ ਫਰਕ ਨਜ਼ਰ ਆ ਰਿਹਾ ਹੈ ਕਿਉਂਕਿ ਉਦੋਂ ਲੱਗਦਾ ਹੀ ਨਹੀਂ ਸੀ ਕਿ ਮੰਦਿਰ ਬਣੇਗਾ। ਜੀ। ਜਿਸ ਹਿਸਾਬ ਨਾਲ ਅਸੀਂ ਦੇਖਿਆ ਨਾ, ਪੁਰਾਣੀਆਂ ਇੱਟਾਂ 'ਚ ਕੁਝ ਲੱਗਾ ਸੀ। ਜੀ। ਪਰ ਉੱਥੇ ਫਿਰ ਵੀ ਕਾਰੀਗਰ ਲੱਗੇ ਦੇ ਸੀ, ਉਹ ਸਾਰੇ ਕਾਰੀਗਰ ਰਾਮ ਰਾਮ ਲਿਖ ਰਹੇ ਸੀ ਪੱਥਰਾਂ ਤੇ। ਜੀ। ਤੇ ਅਸੀਂ ਸੋਚਿਆ ਸੀ ਕਿ ਸ਼ਾਇਦ ਇਹ ਕਦੇ ਨਾ ਕਦੇ ਇੱਟਾਂ ਲੱਗਣਗੀਆਂ, ਪਰ ਇਹ ਨਹੀਂ ਪਤਾ ਕਿ ਸਾਡੇ ਸਾਹਮਣੇ ਲੱਗਣਗੀਆਂ। ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹ ਪੱਥਰ ਲੱਗ ਗਏ ਆ ਉੱਥੇ। ਜੀ। ਤੇ ਭਗਤਾਂ ਨੇ ਬਹੁਤ ਸੋਹਣਾ ਮੰਦਿਰ ਬਣਾਇਆ, ਬਹੁਤ ਜ਼ਿਆਦਾ ਸੋਹਣਾ ਬਣਾਇਆ। ਤੇ ਵੀਡੀਓ 'ਚ ਦੇਖ ਰਹੇ ਹਾਂ ਅਸੀਂ। ਜੀ। ਟੀਵੀ 'ਚ ਵੀ ਦੇਖਦੇ ਹਾਂ।
22 ਤਰੀਕ ਨੂੰ 22 ਤਰੀਕ ਨੂੰ ਜਿਹੜਾ ਧਾਰੀਵਾਲ 'ਚ ਪ੍ਰੋਗਰਾਮ ਹੋਣ ਜਾ ਰਿਹਾ ਜੀ, ਇਸ ਨੂੰ ਲੈ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਆਪਣੇ ਸ਼ਹਿਰ ਵਾਸੀਆਂ ਨੂੰ ਸਾਡੇ ਚੈਨਲ ਰਾਹੀਂ?
ਬਹੁਤ ਅੱਛਾ ਲੱਗ ਰਿਹਾ। 22 ਤਰੀਕ ਨੂੰ ਜਿਹੜਾ ਸਵੇਰੇ ਤੇ ਪਹਿਲਾਂ ਹੋਏਗਾ ਹਵਨ ਜੱਗ। ਜੀ। ਉਸ ਤੋਂ ਬਾਅਦ ਹੋਏਗਾ ਸੁੰਦਰਕਾਂਡ ਪਾਠ। ਜੀ। ਔਰ ਖਾਣ ਪੀਣ ਦਾ ਇੰਤਜ਼ਾਮ ਪੂਰਾ ਉੱਥੇ ਹੋਏਗਾ। ਸਾਰੇ ਭਗਤਾਂ ਨੂੰ ਨਿਯੋਤਾ ਹੈ ਕਿ ਸਾਰੇ ਹੀ ਆਣ ਤੇ ਰਲ ਮਿਲ ਕੇ ਖੁਸ਼ੀ ਮਨਾਉਣ ਤੇ ਆਪਣੇ ਪ੍ਰਭੂ ਦਾ ਨਾਮ ਲੈਣ। ਰਾਮ ਪ੍ਰਤਿਸ਼ਠਾ ਦੇ ਅਸੀਂ ਬਹੁਤ ਖੁਸ਼ ਹਾਂ, ਅੰਦਰੋਂ ਖੁਸ਼ ਹਾਂ, ਬਾਹਰੋਂ ਖੁਸ਼ ਹਾਂ, ਸਾਡਾ ਰੋਮ ਰੋਮ ਖੁਸ਼।
ਸੋ ਗੱਲਬਾਤ ਲਈ ਧੰਨਵਾਦ ਆਂਟੀ, ਬਹੁਤ ਭਾਵੁਕ ਹੋਏ ਨੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿਉਂਕਿ ਇਹਨਾਂ ਨੇ ਅਯੋਧਿਆ ਦੇ ਵਿੱਚ ਕਾਫੀ ਵਾਰੀ ਗਏ ਆ ਔਰ ਗੱਲਬਾਤ ਦੇ ਦੌਰਾਨ ਇਹਨਾਂ ਨੇ ਦੱਸਿਆ ਕਿ ਉੱਥੇ ਕਾਰੀਗਰ ਜਿਹੜੇ ਆ ਉਹ ਪੱਥਰਾਂ ਦੇ ਉੱਤੇ ਰਾਮ ਰਾਮ ਲਿਖ ਰਹੇ ਸੀਗੇ ਔਰ ਇੱਕ ਸੁਪਨਾ ਹੀ ਸਾਕਾਰ ਅੱਜ ਹੋਇਆ ਵਾ ਔਰ ਰਾਮ ਮੰਦਿਰ ਜਿਹੜਾ ਵਾ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵੱਡੀ ਖੁਸ਼ੀ ਆਂਟੀ ਹੋਣਾਂ ਦੇ ਵਿੱਚ। ਸੋ ਬਹੁਤ ਇਸ ਪਰਿਵਾਰ ਨੂੰ ਚਾਅ ਵਾ, ਬਹੁਤ ਖੁਸ਼ੀ ਆ ਕਿ ਪ੍ਰਭੂ ਰਾਮ ਜੀ ਦੇ ਭਗਤ ਇਹਨਾਂ ਦੇ ਘਰ ਹੋ ਕੇ ਗਏ ਆ ਔਰ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਬਹੁਤ ਨਿੱਘਾ ਸਵਾਗਤ ਕੀਤਾ। ਇਹ ਸ਼ਹਿਰ ਧਾਰੀਵਾਲ ਦਾ ਇੱਕ ਬਹੁਤ ਹੀ ਨਾਮਵਰ ਵਰਮਾ ਪਰਿਵਾਰ ਆ ਔਰ ਇਸ ਪਰਿਵਾਰ ਦੇ ਤਕਰੀਬਨ ਸਾਰੇ ਹੀ ਮੈਂਬਰ ਸੁਦਰਸ਼ਨ ਵਰਮਾ ਜੀ, ਦੀਪਕ ਵਰਮਾ ਜੀ, ਕਿਸ਼ੋਰ ਵਰਮਾ, ਮੀਸ਼ੂ ਵਰਮਾ, ਆਸ਼ੀਸ਼ ਵਰਮਾ, ਇਹ ਵੱਡਾ ਕਾਰੋਬਾਰੀ ਪਰਿਵਾਰ ਹੈ ਇੱਕ ਧਾਰੀਵਾਲ ਦਾ। ਔਰ ਧਾਰੀਵਾਲ ਸ਼ਹਿਰ ਦੇ ਵਿੱਚ ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਆ, ਇਸ ਪਰਿਵਾਰ ਵੱਲੋਂ ਹਮੇਸ਼ਾ ਹੀ ਜਿਹੜਾ ਵਾ ਹਰ ਤਰੀਕੇ ਦਾ ਸਹਿਯੋਗ ਉਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ ਕੀਤਾ ਜਾਂਦਾ ਵਾ। ਸੋ ਕਿਤੇ ਨਾ ਕਿਤੇ 22 ਤਰੀਕ ਨੂੰ ਜੋ ਇੱਕ ਭਵਯ ਪ੍ਰੋਗਰਾਮ ਹੋਣ ਜਾ ਰਿਹਾ, ਉਸ ਨੂੰ ਲੈ ਕੇ ਪੂਰੇ ਸ਼ਹਿਰ ਧਾਰੀਵਾਲ ਦੇ ਵਿੱਚ ਮਾਹੌਲ ਰਾਮਮਈ ਬਣ ਚੁੱਕਿਆ ਵਾ। ਤੁਸੀਂ ਆਪਣੇ ਇਸ news channel Express news net ਨਾਲ ਜੁੜੇ ਰਹੋ। ਧੰਨਵਾਦ।